ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਰਵਾਈ। ਅੰਮ੍ਰਿਤਸਰ 'ਚ ਟਾਇਰਾਂ ਦੀ ਦੁਕਾਨ ਕਰੀਏਟਿਵ ਵੀਲਸ ਤੇ ਫਾਇਰਿੰਗ ਕਰਨ ਵਾਲਿਆਂ ਦਾ ਪੁਲਿਸ ਨੇ ਕੀਤਾ ਐਨਕਾਊਂਟਰ। ਮੁੱਖ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਲਾਲ ਪੁਲਿਸ ਮੁਕਾਬਲੇ 'ਚ ਗੰਭੀਰ ਰੂਪ 'ਚ ਹੋਇਆ ਜ਼ਖਮੀ। CP ਗੁਰਪ੍ਰੀਤ ਸਿੰਘ ਭੁੱਲਰ ਨੇ ਦਿੱਤੀ ਅਹਿਮ ਜਾਣਕਾਰੀ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਪ੍ਰੈਲ ਦੋ ਹਜ਼ਾਰ ਪੱਚੀ ਦੌਰਾਨ ਟਾਇਰਾਂ ਦੀ ਦੁਕਾਨ ਕਰੀਏਟਿਵ ਵੀਲਸ ਅੰਮ੍ਰਿਤਸਰ ਤੇ ਫਾਇਰਿੰਗ ਦੇ ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਐਨਕਾਊਂਟਰ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਇਸ ਵਾਰਦਾਤ ਦਾ ਮੁੱਖ ਆਰੋਪੀ ਗੁਰਪ੍ਰੀਤ ਸਿੰਘ ਉਰਫ ਲਾਲ ਪੁਲਿਸ ਮੁਕਾਬਲੇ ਦੌਰਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਅੰਮ੍ਰਿਤਸਰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਲਾਲ ਨੂੰ ਹਥਿਆਰਾਂ ਦੀ ਬਰਾਮਦਗੀ ਲਈ ਸਨ ਸਿਟੀ ਬਟਾਲਾ ਰੋਡ ਅੰਮ੍ਰਿਤਸਰ ਦੀ ਬੈਕ ਸਾਈਡ ਲੈ ਕੇ ਜਾਇਆ ਗਿਆ ਸੀ। ਇਸ ਦੌਰਾਨ ਆਰੋਪੀ ਨੇ ਲੁਕੋ ਕੇ ਰੱਖੇ ਪਿਸਤੌਲ ਨਾਲ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਪੁਲਿਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਦੌਰਾਨ ਲਾਲ ਨੂੰ ਗੋਲੀ ਲੱਗੀ। ਇਸ ਮੌਕੇ ਹਥਿਆਰਾਂ ਦੀ ਵੀ ਬਰਾਮਦਗੀ ਹੋਈ ਹੈ। ਪੁਲਿਸ ਕਮਿਸ਼ਨਰ ਨੇ ਅੱਗੇ ਦੱਸਿਆ ਕਿ ਇਸ ਕੇਸ ਵਿੱਚ ਗੈਂਗਸਟਰ ਪ੍ਰਭ ਦਾਸੂਵਾਲ ਦੇ ਦੋ ਸ਼ੂਟਰ ਗੁਰਪ੍ਰੀਤ ਸਿੰਘ ਲਾਲ ਅਤੇ ਜੋਬਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦਾ ਤੀਸਰਾ ਸਾਥੀ ਬੋਹੜ ਸਿੰਘ ਪਹਿਲਾਂ ਹੀ ਜੇਲ੍ਹ ਵਿੱਚ ਬੰਦ ਹੈ, ਜਿਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਜਾਂਚ ਵਿੱਚ ਖੁਲਾਸਾ ਹੋਇਆ ਹੈ ਕਿ ਅੰਮ੍ਰਿਤਸਰ ਕਰੀਏਟਿਵ ਵੀਲਸ ਤੇ ਫਾਇਰਿੰਗ ਤੋਂ ਪਹਿਲਾਂ ਫਿਰੌਤੀ ਧਮਕੀ ਭਰੀ ਕਾਲ ਕੀਤੀ ਗਈ ਸੀ। ਹਰ ਵਾਰਦਾਤ ਦੇ ਬਦਲੇ ਸ਼ੂਟਰਾਂ ਨੂੰ ਦਸ ਹਜ਼ਾਰ ਰੁਪਏ ਮਿਲਦੇ ਸਨ। ਹਥਿਆਰਾਂ ਦਾ ਪ੍ਰਬੰਧ ਪ੍ਰਭ ਦਾਸੂਵਾਲ ਵੱਲੋਂ ਕੀਤਾ ਜਾਂਦਾ ਸੀ, ਜੋ ਡਰੋਨ ਰਾਹੀਂ ਪਾਕਿਸਤਾਨ ਤੋਂ ਭੇਜੇ ਜਾਂਦੇ ਸਨ। ਉਸ ਨੇ ਇਹ ਵੀ ਪੁਸ਼ਟੀ ਕੀਤੀ ਹੈ ਕਿ ਅੰਮ੍ਰਿਤਸਰ, ਤਰਨਤਾਰਨ, ਵਲਟੋਹਾ ਸਮੇਤ ਕਈ ਥਾਵਾਂ ਤੇ ਹੋਈਆਂ ਗੋਲੀਬਾਰੀ ਦੀਆਂ ਵਾਰਦਾਤਾਂ ਵਿੱਚ ਇਹ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਸਨ। ਪੁਲਿਸ ਨੇ ਦੁਹਰਾਇਆ ਕਿ ਗੈਂਗਸਟਰ ਨੈਟਵਰਕ ਖਿਲਾਫ ਸਖਤ ਕਾਰਵਾਈ ਜਾਰੀ ਰਹੇਗੀ। ਅੰਮ੍ਰਿਤਸਰ ਤੋਂ ਮੈਡਮ ਹਰਪ੍ਰੀਤ ਕੌਰ ਦੀ ਵਿਸ਼ੇਸ਼ ਰਿਪੋਰਟ।
ਅ, ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਂਦੇ ਹਾਂ ਔਰ ਹਰੇਕ ਜਿਹੜਾ ਕ੍ਰਾਈਮ ਉਹਨੂੰ ਪਰਸਿਊ ਕਰੀਦਾ ਹੈ। ਇਹਦੇ ਚ ਅੱਜ ਪ੍ਰਭ ਦਾਸੂਵਾਲ, ਜਿਹੜਾ ਇੱਕ ਨੋਟੋਰੀਅਸ ਗੈਂਗਸਟਰ ਹੈ, ਉਹਦੇ ਦੋ ਮੇਨ ਸ਼ੂਟਰ ਜਿਹੜੇ ਉਹ ਅਰੈਸਟ ਹੋਏ ਆ। ਔਰ ਇਹਦੇ 'ਚ ਜੇ ਆਪਾਂ ਪਿੱਛੇ ਜਾਈਏ, ਗਿਆਰਾਂ ਚਾਰ ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰ ਏਰੀਏ 'ਚ, ਉੱਥੇ ਪਹਿਲਾਂ ਫਿਰੌਤੀ ਦੀ ਕਾਲ ਕੀਤੀ ਸੀ ਇਹਨੇ ਪ੍ਰਭ ਨੇ, ਤੇ ਉਸ ਤੋਂ ਬਾਅਦ ਉਹਦੇ ਜਿਹੜੇ ਅ, ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ, ਤੁਹਾਨੂੰ ਯਾਦ ਹੋਣਾ ਹੈ। ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ 'ਚ ਬੰਦੇ ਨਾਮਜ਼ਦ ਕੀਤੇ ਹੋਏ ਸੀ, ਤੇ ਉਸ ਤੋਂ ਬਾਅਦ ਮੁ- ਅ, ਇਹਨਾਂ ਦੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ। ਇਹਦੇ 'ਚ ਜਿਹੜੇ ਅਰੈਸਟਡ ਬੰਦੇ ਆ, ਗੁਰਪ੍ਰੀਤ ਏਲੀਅਸ ਲਾਲ ਤੇ ਜੋਬਨਪ੍ਰੀਤ ਏਲੀਅਸ ਜੋਬਨ, ਦੋਨੋਂ ਚਾਟੀਵਿੰਡ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ।
ਜਿਹੜਾ ਤੀਸਰਾ ਸਾਥੀ ਬੋਹੜ ਸਿੰਘ ਹੈ, ਉਹ ਪੱਟੀ ਤਰਨਤਾਰਨ ਦਾ ਸੀਗਾ। ਜਿਹੜਾ ਗੁਰਪ੍ਰੀਤ ਲਾਲ ਹੈ, ਮੋਟਰਸਾਈਕਲ ਚਲਾ ਰਿਹਾ ਸੀ, ਬੋਹੜ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਹੈ, ਉੱਥੇ ਲੌਜਿਸਟਿਕ ਸਪੋਰਟ ਤੇ ਆਬਜ਼ਰਵ ਕਰ ਰਿਹਾ ਸੀ ਐਜ਼ ਏ ਜਿਹੜਾ ਬੈਕਅਪ ਉਸ ਅ, ਵਾਰਦਾਤ ਦੇ ਵਿੱਚ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਕਿ ਅ, ਜਿਹੜੇ ਕ੍ਰੀਏਟਿਵ ਟਾਇਰ ਵਾਲੇ ਅ, ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ, ਉਸ ਤੋਂ ਇਲਾਵਾ ਜਿਹੜਾ ਇਹ ਅ, ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ ਗਿਆਰਾਂ ਇੱਕ ਦੋ ਹਜ਼ਾਰ ਪੱਚੀ ਦਾ ਵੀ ਅ, ਬੋਹੜ ਸਿੰਘ ਜਿਹੜੇ ਜੇਲ੍ਹ 'ਚ ਹੈ, ਉਹ ਮੁਕੱਦਮਾ ਦਰਜ ਹੈ। ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ, ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਉੱਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ, ਉੱਥੇ ਵੀ ਅ, ਮੁਕੱਦਮਾ ਦਰਜ ਹੈ। ਦਸ ਹਜ਼ਾਰ ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ, ਜੋ ਪੁੱਛਗਿੱਛ ਦੱਸਿਆ। ਵਲਟੋਹੇ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਕਿ ਚਾਰ ਰਾਉਂਡ ਜਿਹੜੇ ਫਾਇਰ ਕੀਤੇ ਗਏ। ਉਸ ਤੋਂ ਬਾਅਦ ਸ਼ੇਰੋਂ ਪਿੰਡ ਦੇ ਵਿੱਚ ਟਾਰਗੇਟਿਡ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ, ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਅ, ਬਾਹਰ ਖੜਾ ਸੀਗਾ। ਉਹਦੇ ਕੰਨ ਦੇ ਕੋਲ ਦੀ ਜਿਹੜੀ ਹੈ ਬੁਲਟ ਗਰੇਜ਼ ਕਰਕੇ ਨਿਕਲੀ, ਇਹ ਭੱਜ ਗਏ ਉੱਥੋਂ। ਤਰਨਤਾਰਨ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ, ਜੁਐਲਰੀ ਸ਼ਾਪ ਤੇ ਫ- ਤੇ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ। ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ, ਜਿਹੜਾ ਕਿ ਪ੍ਰਭ ਦਾਸੂਵਾਲ ਆਪ ਆਪਰੇਟ ਕਰ ਰਿਹਾ ਸੀ। ਦੋ ਮ- ਬੰਦੇ ਚੋਂ ਅਸੀਂ ਫੜੇ ਨੇ। ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਹੈ, ਇਹਦੀ ਪੁੱਛਗਿੱਛ ਦੇ ਉੱਤੇ, ਇਹਦੀ ਨਿਸ਼ਾਨਦੇਹੀ ਦੇ ਉੱਤੇ ਅ, ਇੱਥੇ ਜਿਹੜਾ ਮੋਹਕਮਪੁਰਾ ਪੁਲਿਸ ਸਟੇਸ਼ਨ ਦੀ ਅ, ਜਿਹੜੀ ਜੁਰਿਸਡਿਕਸ਼ਨ ਦੇ ਵਿੱਚ ਜਦੋਂ ਐਸਐਚਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ, ਪਹਿਲਾਂ ਇਹਨੇ ਜਿਹੜਾ ਦਰਖਤ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਹੈ। ਜਦੋਂ ਪੁਲਿਸ ਪਾਰਟੀ ਉਧਰ ਨੂੰ ਤੁਰੀ ਤੇ ਇਹਨੇ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ, ਉਹ ਅ, ਚੁੱਕ ਕੇ ਫਾਇਰ ਕੀਤਾ ਐਸਐਚਓ ਸਾਹਿਬ ਅ, ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ, ਉਹਦੇ ਵਿੱਚ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ। ਬੋਹੜ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ, ਜਿਵੇਂ ਮੈਂ ਤੁਹਾਡੇ ਨਾਲ ਗਿਣੀਆਂ, ਚਾਰ ਤਰਨ ਤਾਰਨ ਦੀਆਂ, ਪੰਜਵੀਂ ਅੰਮ੍ਰਿਤਸਰ ਦੀ ਹੈ ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ, ਕਿਉਂਕਿ ਬੜੇ ਮੇਨ ਬੰਦੇ ਆ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐਕਸਟੋਰਸ਼ਨ ਦੀਆਂ, ਉਹਦੇ ਉਹਨੂੰ ਅੰਜਾਮ ਦਿੰਦੇ ਸੀਗੇ। ਇਹਦੇ ਚ ਪੁਆਇੰਟ ਤਿੰਨ ਜ਼ੀਰੋ ਬੋਰ ਦਾ ਇੱਕ ਬੜਾ ਸਫਿਸਟੀਕੇਟਡ ਤੇ ਲੀਥਲ ਪਿਸਟਲ ਬਰਾਮਦ ਹੋਇਆ। ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਹੈ, ਬੜੀ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਡੀਸੀਪੀ ਰਵਿੰਦਰਪਾਲ ਸਿੰਘ ਜੀ ਦੇ ਅ, ਰਹਿਨੁਮਾਈ 'ਚ ਹੋਈ। ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ ਥ੍ਰੀ ਔਰ ਅਨੁਭਵ ਅ, ਜੈਨ ਜੀ ਸਾਡੇ ਏਸੀਪੀ ਈਸਟ, ਐਸਐਚਓ ਮਕਬੂਲਪੁਰਾ ਜਸਜੀਤ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ 'ਚ ਹੋਰ ਕਾਰਵਾਈ ਹੋਏਗੀ। ਬੋਹੜ ਸਿੰਘ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ, ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਇਹਨਾਂ ਦੇ। ਉਸ ਤੋਂ ਬਾਅਦ ਅ, ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਉਮੀਦ।
ਸਰ, ਏਜ ਕਿੰਨੀ ਕੁ ਹੈ ਇਹਨਾਂ ਦੀ?
ਇਹ ਜਿਨ੍ਹਾਂ ਦੀ ਇਹ ਜਿਹੜਾ ਗੁਰਪ੍ਰੀਤ ਲਾਲ ਹੈ ਤੇਈ ਸਾਲ ਦਾ ਜੀ, ਜੋਬਨਪ੍ਰੀਤ ਅਠਾਰਾਂ ਸਾਲ ਦਾ ਹੈ। ਔਰ ਜਿਹੜਾ ਗੁਰਪ੍ਰੀਤ ਲਾਲ ਤੇ ਬੋਹੜ ਸਿੰਘ ਹੈ, ਇਹ ਕਜ਼ਨ ਬ੍ਰਦਰ ਨੇ, ਉੱਥੇ ਆਪਸ 'ਚ ਮਾਸੀ ਦੇ ਬੱਚੇ ਆ ਇੱਕ ਦੂਜੇ ਦੇ, ਔਰ ਇਹ ਦੋਨੋਂ ਜੋਬਨ ਤੇ ਇੱਕੋ ਪਿੰਡ ਦੇ ਨੇ, ਚਾਟੀ ਪਿੰਡ।
ਸਰ, ਇਹ ਕ੍ਰੀਏਟਿਵ ਅਲੋਏ ਵੀਲਸ ਤੇ ਕਿੰਨੀ ਕੁ ਵਾਰ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ? ਇੱਕੋ ਹੀ ਇੰਸੀਡੈਂਟ ਕੀਤਾ ਗਿਆ ਜਾਂ ਦੋ ਤਿੰਨ?
ਇੱਕੋ ਹੀ ਇੱਕੋ ਹੀ ਹੈ ਜੀ। ਇਹ ਅ, ਜਿਹੜਾ ਬਾਰਾਂ ਚਾਰ ਨੂੰ ਐਫ ਆਈ ਆਰ ਦਰਜ ਹੋਈ ਹੈ, ਗਿਆਰਾਂ ਨੂੰ ਰਾਤ ਨੂੰ ਅ, ਤਕਰੀਬਨ ਅੱਠ ਕੁ ਵਜੇ ਦੇ ਕਰੀਬ ਦੀ ਵਕੂਆ ਹੈ।
ਠੀਕ।
ਥਾਣਾ ਮਕਬੂਲਪੁਰਾ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਸੀ।
ਵੈਪਨ ਕਿੱਥੋਂ ਰਿਹਾ
ਵੈਪਨ ਪ੍ਰਭ ਦਾਸੂਵਾਲ ਬਾਹਰੋਂ ਮੰਗਾ ਕੇ ਦਿੰਦਾ ਜੀ, ਵਾਇਆ ਡਰੋਨ ਇਹਨਾਂ ਨੂੰ ਹੈਂਡਓਵਰ ਕਰਾਏ ਹੈ। ਉਹ ਅ, ਬੋਹੜ ਸਿੰਘ ਵੀ ਹੁਣ ਲੈ ਕੇ ਆਵਾਂਗੇ, ਉਹਦੀ ਪੁੱਛਗਿੱਛ ਹੋਏਗੀ ਜੀ ਇਸ ਗੱਲ।
ਸਰ, ਜਿਹੜਾ ਕੱਲ ਤਰਨਤਾਰਨ ਰੂਟ ਐਨਕਾਊਂਟਰ ਹੋਇਆ, ਉਹ ਵੀ ਸਭ ਦਾਸੂਵਾਲ ਦੇ ਗੁਰਗੇ ਸੀਗੇ। ਇਹਨਾਂ ਦਾ ਕੋਈ ਲਿੰਕ ਹੈ ਉਹਨਾਂ ਦੇ ਨਾਲ ਆਪਸ?
ਉਹ ਅਸੀਂ ਚੈੱਕ ਕਰਾਂਗੇ ਜੀ, ਅਜੇ ਟੂ ਅਰਲੀ ਹੈ, ਅਜੇ ਤਾਂ ਆਪਣੀ ਅਸੀਂ ਕਾਰਵਾਈ 'ਚ ਲੱਗੇ ਹਾਂ। ਸਾਡੇ ਜਿਵੇਂ ਤੁਹਾਨੂੰ ਦੱਸਿਆ, ਇੱਕ ਕੇਸ ਸੀ, ਚਾਰ ਤਰਨਤਾਰਨ ਦੇ ਕੇਸਾਂ 'ਚ ਇਨਵੋਲਵਡ।
ਸਰ, ਬੀਤੇ ਦਿਨੀ ਪ੍ਰਮੋਦ ਬਾਂਜੀ ਆਉਂਦੇ ਨੇ, ਇੱਕ ਅ, ਹੰਗਾਮੀ ਮੀਟਿੰਗ ਹੁੰਦੀ ਹੈ ਤੁਹਾਡੀ, ਕੀ ਆਦੇਸ਼ ਦਿੱਤੇ ਗਏ ਅ, ਕਿ ਅ, ਖਾਸ ਕਰਕੇ ਗੈਂਗਸਟਰਸ ਨੂੰ ਲੈ ਕੇ ਇਸ ਦੇ ਵਿੱਚ ਅ, ਸਿੱਧੇ ਤੌਰ ਦੇ ਉੱਤੇ ਉਹਨਾਂ ਖਿਲਾਫ ਕਾਰਵਾਈ ਦੇ ਆਦੇਸ਼ ਦਿੱਤੇ ਗਏ ਜੀ?
ਇਹ ਦੇਖੋ, ਬੜੀ ਸਿੰਪਲ ਗੱਲ ਹੈ। ਸਾਡੇ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀ ਸਾਹਿਬ ਵੱਲੋਂ ਬੜਾ ਕਲੀਅਰ ਹੈਗਾ ਕਿ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ, ਔਰ ਹਰੇਕ ਇਨਵੈਸਟੀਗੇਸ਼ਨ ਔਰ ਕੇਸ ਜਿਹੜਾ ਉਹ ਮੋਨੀਟਰ ਕੀਤਾ ਜਾਂਦਾ ਹੈ, ਔਰ ਸਾਰਾ ਰਿਕਾਰਡ ਬਿਲਡਿੰਗ ਦੇ ਉੱਤੇ ਵੀ ਬਹੁਤ ਜ਼ੋਰ ਦਿੱਤਾ ਔਰ ਇਨਵੈਸਟੀਗੇਸ਼ਨਸ ਦੇ ਉੱਤੇ ਮੇਨ ਦਿੱਤਾ, ਸੋ that ਕੋਈ ਵੀ ਕੇਸ ਜਿਹੜਾ ਅਨਟ੍ਰੇਸ ਨਾ ਰਵੇ ਔਰ ਜਿਹੜਾ ਵੀ ਉਹਦਾ ਦਾ ਐਸੋਸੀਏਟ ਹੈ, ਉਹਦੇ ਖਿਲਾਫ ਪ੍ਰੋਪਰ ਲੀਗਲ ਐਕਸ਼ਨ ਹੋ ਕੇ ਕਚਹਿਰੀ 'ਚ ਦਿੱਤਾ ਜਾਵੇ।
ਠੀਕ ਹੈ।